ਦਿਖਾ ਦੀ ਜਦੋਂ ਜਾਊਗੀ ਤੇ ਬੈਕ ਤੋਂ ਲੇਵਾ ਦਿਖਾ ਦਿਓ। ਲੈ ਜੇ ਮੈਂ ਗੱਲ ਕਰਾਂ ਨਾ ਸੱਜਣੋ, ਨੁਕਰੀ ਘੋੜੀ ਜਿੱਡੀ ਝੋਟੀ ਆ ਤੇ ਸੁਥਰੀ ਬਾਹਲੀ ਆ ਝੋਟੀ ਤੇ ਉੱਤੇ ਤੇ ਚੜਾਈ ਚੜੂਈ ਚੰਗਾ। ਮੰਦਾ ਜਿਹਾ ਹੋ ਰਿਹਾ ਹੁਣ ਕਹਿੰਦੇ।
ਨਹੀਂ ਮੰਦਾ ਬਾਈ, ਮੁੱਲ ਲਾਉਂਦੇ ਨੇ ਆਦੇ ਮੁਨਸੀ ਵਰਗਾ ਮੁੱਲ ਲਾਉਂਦੇ ਨੇ ਸਾਰੇ।
ਨਾ ਮੁੱਲ ਤਾਂ ਲਾਈ ਜਾਂਦੇ ਨੇ, ਥੋੜਾ ਪੈ ਰਿਹਾ ਠੰਡਾ ਬਾਜ਼ਾਰ ਪਹਿਲਾਂ ਨਾਲੋਂ।
ਡੇਢ ਲਾਉਂਦੇ ਆ ਬਾਈ।
ਹੈਂ?
ਡੇਢ ਲਾਉਂਦੇ ਆ, ਮੂੰਹ ਤੇ ਗਾਹਕ ਖੜਾ ਦੇਖ ਲੈ ਪੁੱਛ ਲਾ।
ਡੇਢ ਦੀ ਦੇ ਦਾਂਗੇ ਫਿਰ।
ਹਾਂ, ਨਾ ਡੇਢ ਦੀ ਨਹੀਂ।
ਹੋਰ 55 ਦੀ, ਪੰਜ ਕੁ ਦੀ ਝਾਕ ਹੋਰ ਕਰਦਾ ਹਨਾ?
ਦੇਖਾਂਗੇ, ਦੇਖਾਂਗੇ ਨਾ ਜੀ।
ਕਰਦਾ ਕਰਦਾ, 4-5 ਹਜ਼ਾਰ ਦੀ ਝਾਕ ਹੋਰ ਦੇ ਦੂਗਾ।
ਮੌਕਾ ਵੇਖ।
ਉਹ ਜੋੜੇ ਹੀ ਤੋਰ ਕੇ ਦਿਖਾਤਾ ਮੰਡੀ 'ਚ।
ਤੇਰੇ ਵਰਗਾ ਚਾਰ ਚਾਰ ਫੜ ਲੈਂਦੇ ਇਕੱਠੇ।
ਇਹਦਾ ਰੇਟ?
ਇਹਦਾ ਕੋਈ ਦੇਣ ਲੈਣੀ ਬਾਈ?
ਲੈਣ ਦੇਣ, ਲੈਣ ਦੇਣ ਹੀ ਦੱਸ।
ਇਹਦੇ 1.10 ਦੀ ਮੈਂ ਹੋਊਗੀ।
1.10 ਦੀ ਹੋ ਜੂਗੀ।
ਹਾਂ, ਹਾਂ ਨਾ।
ਕਿੰਨੀਆਂ ਮੈਸਾਂ ਲੈ ਲੈ ਕੇ ਕਿੰਨੀ?
ਮੁੱਲ ਇਹਦਾ 1.30 ਕਰਦਾ।
ਲੈ ਸੱਜਣੋ, ਰਾਮਪੁਰਾ ਫੂਲ ਮੰਡੀ ਤੇ ਆਪਾਂ ਪਹੁੰਚੇ ਹੋਏ ਹਾਂ। ਅੱਜ ਸਵੇਰ ਦੇ ਵਲੌਗ ਬਣਾ ਰਹੇ ਹਾਂ। ਤਿੰਨ ਝੋਟੀਆਂ ਦਾ ਤੁਹਾਨੂੰ ਹੋਰ ਲੱਗਿਆ ਦਿਖਾਉਣ, ਜਿਹੜੇ ਚੋਬਰ ਦੀਆਂ ਝੋਟੀਆਂ ਦਿਖਾਉਣ ਲੱਗਿਆ। ਪਹਿਲਾਂ ਤਾਂ ਨਾ ਉਹਦਾ ਪਿੰਡ ਕੋਟ ਦੁੰਨਾ, ਪ੍ਰੋਡਿਊਸਰ ਦੇ ਪਿੰਡ ਦਾ ਸੱਜਣ ਮਿਲ ਗਿਆ। ਬਾਕੀ ਸਾਰੇ ਸੱਜਣ ਪ੍ਰੋਡਿਊਸਰ ਕਰਕੇ ਕੋਟ ਦੁੰਨਾ ਫੇਮਸ ਆ। ਤੇ ਆ ਜਾਓ ਬਾਈ, ਝੋਟੀਆਂ ਕਿਹੜੇ ਕਿਹੜੇ ਸੂਏ ਦੀਆਂ ਨੇ ਤਿੰਨੇ?
ਆ ਦੂਜਾ ਸੂਆ ਨੇ ਬਾਈ।
ਨਵਾਂ ਹਾਣ ਦੇ ਮਤਲਬ।
ਨਵੇਂ ਹਾਣ ਨੇ, ਹਾਂ, ਦੂਜਾ।
ਨਵੇਂ ਹਾਣ ਦੀਆਂ ਝੋਟੀਆਂ ਨੇ।
ਇੱਕ ਪਹਿਲਣ, ਇੱਕ ਪਹਿਲਣ, ਆਹ ਪਹਿਲਣ।
ਲੈ ਪਹਿਲਾਂ ਆਹ ਪਹਿਲਣੀ ਦਿਖਾ ਦਿਓ।
ਆਹ ਪਹਿਲਣੀ ਦਿਖਾ।
ਲੈ ਇਹ ਤੇ ਮਾਰੀਂ ਸੱਜਣਾ ਕੈਮਰਾ, ਦਿਖਾਈਂ ਲੇਵਾ ਲੂਵਾ ਤੇ ਥਣ ਥਨੌਟ ਦਿਖਾ ਦੇ ਇਹਦਾ, ਕਿੰਨਾ ਚੰਗਾ ਲੱਗਾ ਬਾਈ। ਆ ਝੋਟੀ ਤੋਰ ਦੋ ਜੀ ਖੋਲ ਕੇ। ਲੈ ਇਹਦੇ ਨਾ ਸਿੰਗ ਸੁੰਗ ਸੱਜਣੋ ਬਾਹਲੀ ਕੁਆਲਿਟੀ ਵਾਲਾ ਲੱਗਿਆ ਤੇ ਜਾਤ ਜੂਤ ਓਏ ਮੈਂਹ ਦੀ ਬਾਹਲੀ ਚੰਗੀ ਆ। ਲੈ ਲੇਵਾ ਲੂਵਾ ਨਾ ਚੜਾਈ ਚੜੂਈ ਉੱਤੇ ਜਮਾ ਨੇੜੇ ਤੋਂ ਐਨ ਦਿਖਾ ਦੀਂ ਬਾਈ ਪੂਰੇ ਸ਼ੌਂਕ ਨਾਲ। ਬਸ ਘੁਮਾ ਲਓ ਜੀ, ਮੋੜ ਲਓ ਜੀ, ਮੋੜ ਲਓ। ਲੈ ਇਹਦੀ ਦਿੰਨਾ ਮੈਂ ਡਿਟੇਲ ਪੁੱਛ ਕੇ। ਬਾਕੀ ਨਾ ਚੋਬਰ ਇਹ ਜਿੰਨੇ ਮੰਡੀਆਂ ਤੇ ਮੈਨੂੰ ਮਿਲਦਾ ਨਾ ਸੱਜਣੋ, ਪਸ਼ੂ ਸਾਰੇ ਬਾਈ ਕੋਲੇ ਟੌਪ ਦੇ ਹੁੰਦੇ ਨੇ, ਟੌਪਰ ਪਸ਼ੂ ਰੱਖਦਾ, ਚੰਗਾ ਪਸ਼ੂ ਤੁਹਾਨੂੰ ਲੈ ਕੇ ਆਉਂਦਾ ਮੰਡੀਆਂ ਤੇ। ਇਹਦਾ ਪਹਿਲਾ ਸੂਆ?
ਹਾਂ, ਪਹਿਲਣਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 3 ਦਿਨ।
3 ਦਿਨ।
ਤੀਜਾ ਦਿਨ ਆ, ਸਭ ਕੁਝ ਦੇਖ ਲਓ।
ਅੱਛਾ, ਤੀਜਾ ਦਿਨ ਆ, ਬੱਚਾ ਤੇ ਨਾੜੂਆ ਨਾਲ ਹੀ ਆ।
ਨਾੜੂਆ ਨਾਲ ਆ, ਬੌਲੇ ਚਾਲੇ।
ਕਿੰਨਾ ਕੁ ਬੌਲਾ ਹੁਣ?
ਬੌਲਾ ਹੈਗਾ 10 ਕਿਲੋ।
10 ਕਿਲੋ ਹੈਗਾ ਯਾਰ?
ਹੈਗਾ ਜੀ।
ਹੈਂ?
ਹਾਂ।
ਕੱਦ ਤਾਂ ਦਰਮਿਆਨਾ, ਉਹ ਜਾਨ ਵਾਲੀ ਆ ਨਾ ਝੋਟੀ, ਲੇਵੇ ਵਾਲੀ ਝੋਟੀ ਆ ਸੱਜਣੋ। ਥਣ ਥੁਣ ਦਿਖਾ ਦੀਂ ਨੇੜੇ ਤੋਂ ਹਨਾ ਵੀ, ਮੁੱਠੀ ਦੀ ਚਵਾਈ ਵਾਲੇ ਗੈਪ ਤੇ ਲੱਗੇ ਨੇ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਇਹ 12-13 ਕਿਲੋ ਦੂਗੀ।
12 ਕਿਲੋ ਪਾ ਦੂਗੀ, ਹੈ ਨਾ?
ਪਹਿਲਣ।
ਰੇਟ ਇਹਦਾ ਕੀ ਰਹੂ 12 ਕਿਲੋ ਵਾਲੀ ਦਾ?
ਰੇਟ ਮੰਗਦੇ ਤਾਂ ਬਾਈ ਇਹਦਾ ਲੱਖ ਰੁਪਈਆ।
ਮੰਗਣ ਨੂੰ ਤਾਂ ਤੂੰ ਚਾਹੇ 5 ਲੱਖ ਮੰਗ।
ਹਾਂ, 95,000 ਦੀ ਮੈਂ ਦੇਵਾਂਗੇ।
85 ਦੀ ਦੇ ਦਾਂਗੇ।
ਨਾ, 85 ਦੀ ਦੇਵਾਂਗੇ, 90 ਦੀ ਹੱਦ।
90 ਦੀ, ਹਾਂ ਨਾ।
ਹੱਦ।
ਨੰਬਰ ਬੋਲ ਦੇ ਤੇਰਾ।
9779718826।
ਇੱਕ ਵਾਰੀ ਫਿਰ।
9779718826।
ਆ ਜਾ ਹੁਣ 2 ਨੰਬਰ ਵਾਲੀ ਤੇ ਆ ਜਾ। ਲੈ ਐ ਤੇ ਮਾਰੋ ਇਹ ਸੱਜਣਾ ਕੈਮਰਾ। ਆ ਨਗੀਨਾ ਦਿਖਾ। ਆ ਇਹਦੇ ਕਰਕੇ ਖੜ ਗਏ ਤੇ ਆਪਾਂ ਜਾਂਦੇ ਜਾਂਦੇ ਲੈ ਮੈਂ ਆ ਨਗੀਨਾ ਨਾ ਜ਼ਰੂਰ
ਦਿਖਾ ਮਾਰ ਬਾਈ, ਮੈਂ ਤੇ ਮੁੜਦੀ ਤੇ
ਉੱਤੋਂ ਮਾਰ ਦੇ ਨਾ ਸਿੰਗ ਸੁੰਗ ਐਨ ਦਿਖਾ ਦੇ, ਕਾਸਰ ਨਾ ਰਹਿ ਜੇ ਕਿਸੇ ਪਾਸੇ, ਚੰਗਾ। ਐਨ ਦਿਖਾ ਦੇ ਪੂਰੇ ਸ਼ੌਂਕ।
ਮੂਹਰਲੇ ਮਾਰ ਦੇ ਥਣ, ਮਗਰਲੇ ਸਾਰੇ।
ਇੱਥੇ ਤੋਂ ਲੇਵਾ ਦਿਖਾ ਦੀ ਜਦੋਂ ਜਾਊਗੀ ਤੇ ਬੈਕ ਤੋਂ ਲੇਵਾ ਦਿਖਾ ਦਿਓ। ਲੈ ਜੇ ਮੈਂ ਗੱਲ ਕਰਾਂ ਨਾ ਸੱਜਣੋ, ਨੁਕਰੀ ਘੋੜੀ ਜਿੱਡੀ ਝੋਟੀ ਆ ਤੇ ਸੁਥਰੀ ਬਾਹਲੀ ਆ ਝੋਟੀ ਤੇ ਉੱਤੇ ਤੇ ਚੜਾਈ ਚੜੂਈ ਚੰਗਾ। ਨੇੜੇ ਵਗ ਜਾ ਕਰਨ ਨਾਲ ਝੋਟੀ, ਉੱਥੋਂ ਮੋੜ ਲਾ। ਨੇੜੇ ਵਗ ਜਾ, ਨੇੜੇ ਐਨ ਦਿਖਾ ਦੇ ਸ਼ੌਂਕ ਨਾਲ, ਨੇੜੇ ਤੋਂ ਲੇਵਾ। ਬਾ ਕਮਾਲ ਆ ਬਾਈ।
80 ਹੋ ਗਿਆ।
ਨੇੜੇ ਤੋਂ, ਨੇੜੇ ਤੋਂ ਦਿਖਾਇਆ।
ਹਾਂ, ਬੈਕ ਤੋਂ ਦਿਖਾ ਦੇ ਬਾਈ, ਬੈਕ ਤੋਂ ਲੇਵਾ ਲੂਵਾ ਐਨ ਦਿਖਾ ਦੇ, ਸ਼ੌਂਕ ਨਾਲ ਰਹਿ ਨਾ ਜਾਵੇ ਕਿਸੇ।
ਜਿਹਦੇ ਲਾਇਆ ਮੈਂ ਬਾਹਲੀ ਚੰਗੀ ਆ।
ਤੇ ਗੱਲ ਕਰਾਂ ਸੱਜਣੋ, ਘੋੜੇ ਜਿੱਡੀ ਝੋਟੀ ਆ ਉਹ, ਲੇਵਾ ਲੂਵਾ ਬਾਹਲਾ ਚੰਗਾ ਤੇ ਥਣ ਥਣੌਟ ਬਾਹਲਾ ਚੰਗਾ ਲੱਗਿਆ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਬਾਈ।
ਦੂਜਾ ਸੂਆ।
ਦੂਜਾ ਸੂਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਆ ਦੇਖ ਲੈ, ਇਹਨੂੰ ਵੀ 4 ਦਿਨ ਹੋ ਗਏ, ਚੌਥਾ ਦਿਨ ਬੱਚਾ।
ਇਹਨੂੰ ਵੀ ਚੌਥਾ ਦਿਨ ਆ। ਕੋਈ ਗੱਲ ਨਹੀਂ, ਉਹ ਬੱਚਾ ਤਾਂ ਜਦੋਂ ਆਉਣਗੇ ਨੇੜੇ ਦੇਖ ਹੀ ਲੈਣਗੇ। ਦੁੱਧ ਕਿੰਨਾ ਕੁ ਤਿਆਰ ਆਣਾ?
ਦੁੱਧ ਬਾਈ ਇਹਦੇ ਥੱਲੇ 14 ਲੀਟਰ ਹੁਣ ਤਿਆਰ ਆ।
14 ਤਿਆਰ ਆ। ਨਾ ਬਾਕੀ ਜਾਨਵਰ ਤੇਰਾ ਚੰਗਾ।
16, 17 ਕਿਲੋ ਦੁੱਧ ਦੇਊ,
ਲੈ ਦਿਖਾਈ ਇਧਰੋਂ, ਦਿਖਾਈ ਅੱਗੇ ਤੋਂ ਲੇਵਾ।
16, 17 ਕਿਲੋ ਦੁੱਧ ਦੇਊਗੀ ਮੈਂ।
ਹੁਣ ਲੇਵਾ ਆ ਪੈਰ ਗਾਹਾਂ ਨੂੰ ਕਰਾ ਦੇ ਮਾੜਾ ਜਿਹਾ।
ਕਰਾ ਦੇਣਾ।
ਲੈ ਸੱਜਣੋ, ਇਹਦਾ ਅੱਗੇ ਤੋਂ ਵੀ ਲੇਵਾ ਲੂਵਾ, ਥਣ ਥਣੌਟ ਐਨ ਦੇਖ ਲਿਓ, ਪੂਰਾ ਕੰਮ ਦਾ ਥਣ ਲੱਗਿਆ।
ਹਟਾ ਦੇ।
ਤੇ ਸਿੰਗ ਸੁੰਗ ਸੱਜਣੋ, ਮੂੰਹ ਮੱਥਾ ਬਹੁਤ ਚੰਗਾ, ਸਿੰਗ ਬਿਲਕੁਲ ਕੁੰਡੇ ਸਿੰਗ ਨੇ। ਐਂ ਆ ਜਾ ਇਧਰਲੇ ਪਾਸੇ। ਇਹਦਾ ਰੇਟ ਕੀ ਰਹੂਗਾ ਫਿਰ?
ਇਹਦਾ ਰੇਟ ਤਾਂ ਮੰਗਦੇ ਤਾਂ 180 ਆ।
ਡਰਾ ਨਾ ਦੇ ਯਾਰ, ਡਰਾ ਨਾ ਬਾਈ ਇੰਨਾ ਰੇਟ ਮੰਗ ਕੇ।
160 ਦੀ ਮੈਂ ਦੇਵਾਂ।
ਹੈਂ? ਮੰਦਾ ਜਿਹਾ ਹੋ ਰਿਹਾ ਹੁਣ ਕਹਿੰਦੇ।
ਨਹੀਂ ਮੰਦਾ ਬਾਈ, ਮੁੱਲ ਲਾਉਂਦੇ ਨੇ ਆਦੇ ਮੁਨਸੀ ਵਰਗਾ ਮੁੱਲ ਲਾਉਂਦੇ ਨੇ ਸਾਰੇ।
ਨਾ ਮੁੱਲ ਤਾਂ ਲਾਈ ਜਾਂਦੇ ਨੇ, ਥੋੜਾ ਪੈ ਰਿਹਾ ਠੰਡਾ ਬਾਜ਼ਾਰ ਪਹਿਲਾਂ ਨੂੰ।
ਡੇਢ ਲਾਉਂਦੇ ਆ ਬਾਈ।
ਹੈ?
ਡੇਢ ਲਾਉਂਦੇ ਆ, ਮੂੰਹ ਤੇ ਗਾਹਕ ਖੜਾ ਦੇਖ ਲੈ ਬਸ।
ਡੇਢ ਦੀ ਦੇ ਦਾਂਗੇ ਫਿਰ।
ਹਾਂ, ਨਾ ਡੇਢ ਦੀ ਨਹੀਂ।
ਹੋਰ 55 ਦੀ, ਪੰਜ ਕੁ ਦੀ ਝਾਕ ਹੋਰ ਕਰਦਾ ਹਨਾ?
ਦੇਖਾਂਗੇ, ਮੌਕਾ ਦੇਖਾਂਗੇ ਨਾ ਜੀ।
ਕਰਦਾ ਕਰਦਾ 4-5 ਹਜ਼ਾਰ ਦੀ ਝਾਕ ਹੋਰ ਦੇ ਦੂਗਾ।
ਮੌਕਾ ਵੇਖਾਂਗੇ।
ਤੇ ਹੁਣ 3 ਨੰਬਰ ਵਾਲੀ ਦਾ ਸੂਆ ਕਿਹੜਾ ਉਹਦਾ?
ਉਹਦਾ ਵੀ ਦੂਜਾ ਸੂਆ।
ਉਹਦਾ ਵੀ ਦੂਜਾ।
ਉਹ ਵੀ ਦਿਖਾ ਦੇ।
ਲੈ ਇਹ ਤੇ ਵੀ ਮਾਰਦੀ ਬਾਈ ਕੈਮਰਾ। ਲੈ ਝੋਟੀਆਂ ਜੇ ਮੈਂ ਗੱਲ ਕਰਾਂ ਨਾ, ਸੱਜਣ ਕੋਲ ਝੋਟੀਆਂ ਸਾਰੀਆਂ ਚੰਗੀਆਂ ਹੁੰਦੀਆਂ, ਸਾਫ ਸੁਥਰੇ ਜਾਨਵਰ ਰੱਖਦਾ। ਉਹਦੇ ਤੇ ਮਾਰਦੇ ਕੈਮਰਾ, ਥਣ ਥੁਣ ਐਨ ਦਿਖਾ ਦੇ। ਤੇ ਬਾਕੀ ਸੱਜਣੋ ਨਾ ਖੜਮੇ ਪੁੜੇ ਦੀ ਆ, ਖੜਮੇ ਪਿੱਠ ਪੁੜੇ ਦੀ ਝੋਟੀ ਆ ਤੇ ਕੱਦ ਕਾਠ ਬਹੁਤ ਆ ਤੇ ਲੰਬਾਈ ਲੰਬੂਈ।
ਦਿਖਾ ਦੇ। ਵੱਡੀ ਪੁੜੀ ਬਾਈ, ਕਿੱਡੀ ਝੋਟੀ ਆ। ਥੋੜਾ ਜਿਹਾ ਬੱਚਾ ਪੀ ਗਿਆ ਮੂੰਹ ਉਤਲਾ ਥਣ।
ਅੱਛਾ, ਬੱਚਾ ਮੂੰਹ ਲਾ ਗਿਆ ਥਣ ਨੂੰ, ਹੈਂ।
ਚੁੰਗ ਗਿਆ, ਹਾਂ।
ਬਾ ਘੁਮਾ ਲਿਆ ਬਾਈ। ਲੈ ਸੱਜਣਾ, ਨੇੜੇ ਤੋਂ ਐਨ ਦਿਖਾ ਦਿਆ ਕਰ ਲੇਵਾ ਲੂਵਾ, ਕਾਸਰ ਨਾ ਰਹਿ ਜੇ ਕੋਈ ਤੇ ਬੰਦਾ ਕੋਈ ਮੈਨੂੰ ਕਮੈਂਟ ਕਰੀ ਜਾਵੇ ਵੀ ਕੈਮਰਾਮੈਨ ਨੇ ਕਾਸਰ ਛੱਡਤੀ, ਝੋਟੀ ਦਿਖਾਈ ਨਹੀਂ ਹੈਗੀ। ਐਨ ਦਿਖਾ ਦੇ।
ਝੋਟੀਆਂ ਦੇਖ ਲੈ ਕਿੱਡੀਆਂ ਕਿੱਡੀਆਂ ਨੇ, ਇੱਥੇ ਲਵੇ ਦੇਖ ਲੈ।
ਝੋਟੀਆਂ ਤੇਰੀਆਂ ਹੈਗੀਆਂ ਸੱਜਣਾ, ਘੋੜਿਆਂ ਜਿੱਡੀਆਂ ਜਿੱਡੀਆਂ।
ਮਾਲ ਖੜਾ ਹੀ ਆ ਉਰੇ। ਤੋਰ ਦੇ, ਤੋਰ ਦੇ।
ਲੈ ਕਾਲੇ, ਫਿਰ ਇਹਦੇ ਥੱਲੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਬਾਈ ਆ ਦੇਖ, 5-6 ਦਿਨ ਹੋ ਗਿਆ ਸੂਈ ਨੂੰ, ਬੱਚਾ ਕੋਲੇ ਬਰਾਬਰ ਖੜਾ।
5-6 ਦਿਨ ਹੋ ਗਏ।
ਜੋੜਾ ਕੱਢ ਲਾ, ਕੱਢ ਲਾ।
5-6 ਦਿਨ ਹੋ ਗਏ ਸੂਈ ਨੂੰ?
ਹਾਂ, ਦੇਖ ਬੱਚਾ, ਇਹਨੂੰ ਵੀ 5-6 ਦਿਨ ਆ ਤਾਜੀ ਆ ਦੇਖ।
ਲੈ ਤੂੰ ਜੋੜੇ ਤੇ ਮਾਰ ਦੇ, ਗੱਲਬਾਤ ਮੈਂ ਕਰੀ ਜਾਊਂਗਾ ਇਹਦੇ ਨਾਲ।
ਉਹ ਇੱਧਰ ਕਾ ਸਿੱਧਾ ਕੱਢ ਲਾਂਗੇ।
ਲੈ ਸੱਜਣੋ, ਉਹ ਜੋੜੇ ਹੀ ਤੋੜ ਕੇ ਦਿਖਾਤਾ ਮੰਡੀ 'ਚ।
ਤੇਰੇ ਵਰਗਾ ਚਾਰ ਚਾਰ ਫੜ ਲੈਂਦੇ ਇਕੱਠੇ।
ਹੋਰ ਇਹਦਾ ਰੇਟ?
ਇਹਦਾ ਕੋਈ ਦੇਣ ਲੈਣੀ ਬਾਈ?
ਲੈਣ ਦੇਣ, ਲੈਣ ਦੇਣ ਹੀ ਦੱਸ।
ਇਹਦੇ 1.10 ਦੀ ਮੈਂ ਹੋਊਗੀ।
1.10 ਦੀ ਹੋ ਜੂਗੀ।
ਹਾਂ ਹਾਂ ਨਾ।
ਕਿੰਨੀਆਂ ਮੈਸਾਂ ਲੈ ਕੇ ਲੈ ਕੇ ਕਿੰਨੀਆਂ ਆਏ ਦੀ?
ਮੁੱਲ ਇਹਦਾ 1.30 ਕਰਦਾ। ਤਿੰਨ ਮਈਆਂ ਲੈ ਕੇ।
ਤਿੰਨ ਲੈ ਕੇ ਆਏ ਦੀ?
ਹਾਂ।
ਅੱਛਾ, ਤਿੰਨੇ ਖੜੀ ਆ।
ਤਿੰਨੇ ਮੁੱਲ ਲੱਗੀ ਜਾਂਦਾ ਬਾਈ, ਮੁੱਲ।
ਅੱਛਾ, ਨੇੜੇ ਆ ਗੱਲਬਾਤ।
ਨੇੜੇ ਆ, ਨੇੜੇ ਆ, ਵਿਕ ਜਾਣਗੀਆਂ ਮਈਆਂ।
ਕਿਵੇਂ ਮੰਦਾ ਹੈਗਾ, ਫਰਕ ਆ ਥੋੜਾ ਜਿਹਾ ਹਨਾ। ਇੱਧਰ ਲਿਆ ਲਿਆ। ਕਿਵੇਂ ਲੱਗਿਆ ਬਾਜ਼ਾਰ ਤੈਨੂੰ ਅੱਜ?
ਬਾਜ਼ਾਰ ਲੋਟ ਆ ਬਾਈ।
ਹੈਂ?
ਬਾਜ਼ਾਰ ਲੋਟ ਆ।
ਬਾਹਲਾ ਮੰਦਾ ਜਿਹਾ ਨਹੀਂ ਹੈਗਾ?
ਨਹੀਂ, ਨਹੀਂ।
ਕਿ ਸੀਜ਼ਨ ਕਰਕੇ ਆ? ਕਿੰਨੇ ਕੁ ਦਿਨਾਂ ਨੂੰ ਕੰਮ ਚੰਗਾ ਚੱਲ ਪੂਗਾ ਹੁਣ?
ਹਾਲੇ 20 ਦਿਨਾਂ ਨੂੰ ਕੰਮ ਚੰਗਾ ਚੱਲ।
20 ਦਿਨਾਂ ਨੂੰ।
ਰਾਮ ਮੁੜਦੇ ਰਾਮਪੁਰੇ ਨੂੰ ਆਇਆ ਚੱਲ ਵੀ।
ਸੱਜਣੋ ਨਾ ਮੁੜਦੀ ਏਸੇ ਮੰਡੀ ਨੂੰ ਬਾਈ ਕਹਿੰਦਾ ਵਧੀਆ ਪਟਾਕੇ ਪੈਣਗੇ।
ਪੈਣੇ ਆ, ਵਿਹਲੇ ਹੋ ਜਾਣਗੇ ਕਣਕਾਂ ਕੁਣਕਾਂ ਬੀਜ ਕੇ।
ਕਿਉਂਕਿ ਹੁਣ ਨਾ ਬੰਦੇ ਸਾਰੇ ਕਣਕਾਂ ਕੁਣਕਾਂ ਬੀਜਣ, ਸੀਜ਼ਨ 'ਚ ਬਿਜ਼ੀ ਨੇ ਹਨਾ।
ਸੀਜ਼ਨ 'ਚ ਬਿਜ਼ੀ।
ਲੈ ਨੰਬਰ ਬੋਲ ਦੇ ਮੇਰਾ।
9779718826।
ਪਿੰਡ ਕਿਹੜਾ ਤੇਰਾ?
ਕੋਟ ਦੋਨਾ।
ਕਿੱਥੇ ਜਰਾ ਇਹਦਾ ਲੋਕੇਸ਼ਨ ਦੱਸ ਦੇ।
ਲੋਕੇਸ਼ਨ ਮੇਰਾ ਕੋਟ ਤੋਂ ਬਾਬਾ ਸਿੱਧਾਂ ਦੇ ਡੇਰੇ ਕੋਲ, ਜਦੋਂ ਮਰਜ਼ੀ।
ਤੂੰ ਤਾਂ ਨਾ ਕੋਟ ਦੋਨਾ ਯਾਰ, ਤੁਸੀਂ ਪੰਜਾਬ 'ਚ ਜਿਹਨੂੰ ਮਰਜ਼ੀ ਪੁੱਛ ਲਿਓ, ਪ੍ਰੋਡਿਊਸਰ ਨੇ ਇੰਨਾ ਕੁ ਮਸ਼ਹੂਰ ਕਰ ਰੱਖਿਆ ਸੱਜਣੋ।
ਹਾਂ, ਹਾਂ।
ਤੁਹਾਨੂੰ ਪਤਾ ਲੱਗ ਜੂਗਾ।
ਹਾਂ, ਹਾਂ।
ਨੇੜੇ ਤੇੜੇ ਜਾ ਕੇ ਤਾਂ ਪਤਾ ਲੱਗ ਹੀ ਜਾਊਗਾ।
ਸਹੀ ਗੱਲ ਆ।
ਦੂਜੇ ਜ਼ਿਲ੍ਹੇ 'ਚ ਵੀ ਪਤਾ ਲੱਗ ਜੂਗਾ।
ਸਹੀ ਗੱਲ ਆ, ਸਹੀ ਗੱਲ ਆ। ਜਿੱਥੋਂ ਜਾਨਵਰ ਬਹੁਤ ਹੁੰਦੇ ਆ ਘਰੇ ਬਾਈ।
ਆਪਣੇ ਕੋਲ ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ? ਕਿੰਨੇ ਕੁ ਗਿਣਤੀ ਦੇ?
ਗਿਣਤੀ ਦੇ ਮੰਨ ਲਾ ਤੂੰ ਵਪਾਰ ਵਾਲੇ ਹੋ ਜਾਂਦੇ ਆ ਵੀ 20 20 ਵੀ ਹੋ ਜਾਂਦੇ ਆ।
ਅੱਛਾ, 20 ਜਾਨਵਰ ਆ।
20 20 ਵੀ ਹੋ ਜਾਂਦੇ ਆ, 10 10 ਵੀ ਰਹਿ ਜਾਂਦੇ ਆ।
ਕਿੰਨੇ ਤੋਂ ਕਿੰਨੇ ਰੇਟ ਵਾਲੇ ਹੁੰਦੇ ਨੇ?
ਰੇਟ ਬਾਈ ਸਾਰੇ ਹੀ ਹੁੰਦੇ ਆ।
ਅੱਛਾ।
ਹਾਂ।
ਕਿੰਨੇ ਕੁ ਤੋਂ ਲਾ ਕੇ ਵੀ, 70 ਕੁ ਤੋਂ ਲਾ ਕੇ?
70 50, 70 75 ਤੋਂ ਲਾ ਕੇ ਤੂੰ 2 ਲੱਖ ਤੱਕ ਵੀ ਆ ਜੀ। ਤੈਨੂੰ ਮੈਂ ਮਿਲੂ।
70 75
ਮੈਂ ਮਿਲੂ, ਆਪਾਂ ਘਰੇ ਆ ਜਾਓ, ਗੱਲ ਦਰਸ਼ਨ ਕਰਾ ਦਾਂਗੇ ਮਈਆਂ ਦੇ।
70 75 ਤੋਂ ਲਾ ਕੇ ਬਾਈ ਕਹਿੰਦਾ 2 ਲੱਖ ਦੀ ਮੈਂਹ ਆਪਣੇ ਕੋਲ ਘਰੇ ਮਿਲਦੀ ਆ, ਕਿਉਂਕਿ ਜਦੋਂ ਸੱਜਣ ਕੋਲੇ ਜਾਓਗੇ, ਮੈਨੂੰ ਪਤਾ ਵੀ ਉੱਥੋਂ ਖਾਲੀ ਸੱਜਣੋਂ ਤੁਸੀਂ ਮੁੜਦੇ ਨਹੀਂ, ਕਿਉਂਕਿ 70 75 ਤੋਂ ਲਾ ਕੇ 2 ਲੱਖ ਤੱਕ ਵਾਲੀ ਮੈਂਹ ਚੋਂ, ਕਿਉਂਕਿ ਹਰੇਕ ਬੰਦੇ ਦੇ ਬਜਟ ਦਾ ਮਾਲ ਆ ਬਾਈ ਕੋਲੇ, ਕੋਈ ਨਾ ਕੋਈ ਮੈਂਹ ਤੁਹਾਨੂੰ ਪਸੰਦ ਆ ਹੀ ਜਾਊਗੀ।
ਜਦੋਂ ਮਰਜ਼ੀ ਨੌਰ ਚਾਚੀ, ਜਦੋਂ
ਲੈ ਬਾਕੀ ਅੱਗੇ ਲੈ ਕੇ ਚੱਲਦੇ ਆ ਮੰਡੀ ਤੇ, ਹੋਰ ਦਿਖਾਉਣੇ ਆ ਸੱਜਣੋ ਜਾਨਵਰ। ਲੈ ਸੱਜਣੋ, ਇੱਕ ਦੂਜੇ ਸੂਏ ਦੀ ਨਾ ਬੂਰੀ ਝੋਟੀ ਲੱਗਿਆ ਤੁਹਾਨੂੰ ਪੂਰੀ ਡਬਲ ਦਿਖਾਉਣ ਤੇ ਸੱਜਣੋ। ਮੂੰਹੋਂ ਹੈਗੀ ਆ 6 ਦੰਦ। ਤੇ ਬਾਕੀ ਨਾ ਬਾਈ ਤੋਂ ਡਿਟੇਲ ਪੁੱਛਦੇ ਆ ਆਪਾਂ ਇਹਦੀ। ਇੱਕ ਵਾਰੀ ਨਾ ਸੱਜਣੋ ਕੱਦ ਕਾਠ ਦੇਖ ਲਓ, ਉੱਚੇ ਕੱਦ ਕਾਠ ਦੀ ਆ ਤੇ ਥਣ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਪੂਰੀ ਟੌਪ ਦੀ ਝੋਟੀ ਆ। ਬਾ ਘੁਮਾ ਲਓ ਜੀ, ਮੋੜ ਲਾ ਬਾਈ। ਤੇ ਬਾਕੀ ਡਿਟੇਲ ਸੱਜਣੋ ਬਾਈ ਨੂੰ ਪੁੱਛਦੇ ਆ ਚੱਲ ਕੇ। ਨਾਮ ਦੱਸੋ ਬਾਈ ਕੀ ਆ?
ਨਾਮ ਬਾਈ ਸੀਰਾ ਗਾ।
ਸੀਰਿਆ, ਉੱਚੀ ਬੋਲ ਸੀਰਿਆ, ਫਿਰ ਰੋਟੀ ਰੂਟੀ ਖਾ ਕੇ ਨਹੀਂ ਆਇਆ?
ਪਿੰਡ ਫਤਿਹਗੜ੍ਹ ਛੰਨਾ।
ਅੱਛਾ, ਵਪਾਰ ਦਾ ਹੀ ਕੰਮ ਹੈ?
ਹਾਂ ਹਾਂ ਬਾਈ, ਵਪਾਰ।
ਕਿਹੜਾ ਸੂਆ ਝੋਟੀ ਦਾ?
ਦੂਜਾ ਸੂਆ ਬਾਈ, ਛੇ ਦੰਦ ਆ ਵੀ।
ਮੂੰਹੋਂ ਛੇ ਦੰਦ।
ਹਾਂ ਜੀ।
ਦੇਖਣ ਨੂੰ ਵੱਡੀ ਲੱਗਦੀ ਆ ਹਨਾ?
ਹਾਂ, ਵਧੀਆ ਖੁਰਾਕ ਖਰੂਕ ਤੇ ਪਲੀ ਹੋਈ ਆ ਗਈ ਚੰਗੀ।
ਅੱਛਾ, ਆਪਾਂ ਜੇ ਕੋਈ ਸੱਜਣ ਚੈੱਕ ਕਰਨੇ ਚਾਹੇ ਨੇੜੇ ਆ ਕੇ ਤਾਂ ਆਪਾਂ ਦੰਦ ਚੈੱਕ ਕਰਾ ਦਾਂਗੇ, ਦਿਖਾ ਦਾਂਗੇ।
ਹਾਂ ਹਾਂ, ਦੰਦ ਵੀ ਚੈੱਕ ਕਰਾ ਦਾਂਗੇ। ਆ ਦੰਦ ਦਿਖਾਉਂਦੀ ਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਲੈ ਸੱਜਣੋ ਦਿਖਾਏ ਦਿੰਨਾ ਓਏ ਨੇੜੇ ਤੋਂ, ਬਾਈ ਕਹਿੰਦਾ ਦਿਖਾਉਂਦੀ ਆ, ਡਰਦੀ ਆ ਥੋੜਾ, ਰਹਿਣ ਦੇ, ਕੋਈ ਗੱਲ ਨਹੀਂ, ਡਰਦੀ ਆ। ਲੈ ਕੋਸ਼ਿਸ਼ ਕਰ ਲੈਂਦੇ ਆ, ਜੇ ਦਿਖਾਤੇ ਤਾਂ ਤੁਹਾਨੂੰ ਆਪਾਂ ਦਿਖਾ ਦਾਂਗੇ। ਉਹ ਡਰਦੀ ਆ, ਡਰਦੀ ਆ, ਕੋਈ ਰਹਿਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਨਾ ਸੱਜਣੋ, ਇੱਧਰ ਤੋਂ ਥਣ ਹਵਾਨਾ ਦੇਖ ਸਕਦੇ ਹੋ, ਅੱਗੇ ਨੂੰ ਥਣ ਆ ਜਿਹੜਾ ਪੂਰਾ ਟੌਪ ਦਾ ਲੱਗਿਆ ਤੇ ਉੱਤੇ ਤੋਂ ਚੌੜਾਈ ਲੰਬਾਈ ਵੀ ਝੋਟੀ ਦੀ ਸੱਜਣੋ ਬਹੁਤ ਹੈ।
ਤੋਰ ਦੇ ਕੇ
ਸੀਰੇ, ਦੂਜਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ 12 ਕੁ ਦਿਨ ਹੋ ਗਏ ਸੂਈ ਨੂੰ।
10 12 ਦਿਨ ਸੂਈ ਨੂੰ ਹੋ ਗਏ।
ਹਾਂ।
ਦੁੱਧ ਕਿੰਨਾ ਕੁ ਤਿਆਰ ਆ ਹੁਣ ਇਹਦੇ ਥੱਲੇ?
ਦੁੱਧ ਹੁਣ 14 15 ਕਿਲੋ ਤਿਆਰ ਹੈਗਾ, ਕੰਡੇ ਦਾ ਤਿਆਰ ਹੈਗਾ।
ਕੰਡੇ ਵਾਲਾ। ਕਿੰਨਾ ਕੁ ਦੁੱਧ ਕੱਢ ਦੂਗੀ, ਕਿੰਨੀ ਕੁ ਉਮੀਦ ਹੈ ਤੁਹਾਨੂੰ?
ਦੁੱਧ ਤਾਂ ਜੀ ਨੀ ਲਾਇਆ ਹੈਗਾ ਮੈਂਹ ਨੇ ਹਜੇ, ਆ ਕੇ ਥੋੜਾ ਜਿਹਾ ਓਪਰਾ ਕਰ ਗਈ।
ਅੱਛਾ।
ਹਾਂ, ਦੁੱਧ ਤਾਂ 18 19 ਕਿਲੋ ਦੀ ਉਮੀਦ ਹੈਗੀ ਆ ਵੀ ਦੇ ਦੂਗੀ।
16 17 ਦਾ ਪੱਕਾ ਦੇ ਰੇਟ ਇਹਦਾ ਸੀਰੇ ਕੀ ਰਹੂਗਾ?
ਆਰਾਮ ਨਾਲ ਦੇ ਦੂਗੀ। ਰੇਟ ਤਾਂ ਬਾਈ ਇਹਦਾ 1.45 ਕਰ ਦਿਆਂਗੇ।
1.45। ਮੈਂ ਮੰਦਾ ਜਿਹਾ ਕਹਿੰਦੇ।
ਨਹੀਂ, ਦੁੱਧ ਵਾਲੀ ਮੈਂਹ ਆ ਗਈ, ਵੱਡੀ ਬੁੱਡੀ ਬਹੁਤ ਆ, ਕੱਦ ਕੁੱਦ।
ਅੱਛਾ, ਲੈ ਸੱਜਣੋ ਨਾ ਮੈਂਹ ਇੱਕ ਵਾਰੀ ਇੱਧਰੋਂ ਫੇਰ ਦਿਖਾ ਦਾਂ ਨਾ।
ਨਹੀਂ, ਬਾਕੀ ਕੱਦ ਕਾਠ ਤਾਂ ਚੰਗਾ ਯਾਰ, ਥਣ ਥੁਣ ਵੀ ਹਨਾ ਚੰਗਾ ਲੱਗਿਆ ਝੋਟੀ ਦਾ। 1.45 ਚ ਫਿਰ ਮਾਨ ਤਾਨ ਕਿੰਨਾ ਕੁ ਕਰ ਦਾਂਗੇ?
1.40 ਦੀ ਛੱਡ ਦਾਂਗੇ ਬਾਈ।
1.40 ਦੀ?
ਹਾਂ ਹਾਂ ਬਾਈ।
ਉਹ ਹਾਂ, ਜੇ ਮੈਂ ਕਹਾਂ ਨਾ ਝੋਟੀ ਡਬਲ ਹੈਗੀ ਪੂਰੀ।
ਚੰਗੀ ਆ ਗਈ ਮੂਹਰੇ ਜਿਹਨੇ ਵੇਚਦਾ
ਇਧਰੋਂ ਸਿੰਗ ਸੁੰਗ ਦੇਖ ਸਕਦੇ ਹੋ ਤੇ ਸੱਜਣੋ ਕੱਦ ਕਾਠ ਦੇਖ ਸਕਦੇ ਹੋ, ਇਹ ਪਿਓਰ ਤੇਲੀਆ ਬੂਰੀਆਂ ਚ ਆ ਜਾਂਦੀ ਆ। ਤੇ ਅੱਗੇ ਤੋਂ ਨਾ ਮੈਂ ਇਹਦਾ ਤੁਹਾਨੂੰ ਹਵਾਨਾ ਦਿਖਾ ਦਿੰਦਾ ਨੇੜੇ ਤੋਂ, ਤੇ ਥਣ ਥਨੌਟ ਦੇਖ ਲਓ। ਬਾਕੀ ਚੰਗੀ ਆ ਸਾਰੀ। 1.40 ਦੀ ਛੱਡ ਦਾਂਗੇ ਬਾਈ, ਹੈਂ?
ਹਾਂ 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 ਬਾਈ।
ਨੰਬਰ ਬੋਲ ਦਿਓ ਬਾਈ।
81461 70809।
ਇੱਕ ਵਾਰੀ ਫੇਰ ਬੋਲ ਦਿਓ।
81461।
ਹਾਂਜੀ।
70809।
ਠੀਕ ਆ ਜੀ। ਅੱਗੇ ਵੀ ਹੋਰ ਵੀ ਨੇ ਮੱਝਾਂ ਆਪਣੇ ਕੋਲ?
ਹਾਂ ਹਾਂ, ਉਹ ਆ ਗਈ ਮੱਝਾਂ।
ਜਿਹੜੀ ਉਹ ਪਰਲੇ ਪਾਸੇ ਵਾਲੀ।
ਦੂਜੇ ਬਾਈ ਦੀਆਂ ਨੇ।
ਲੈ ਸੱਜਣੋ, ਆਹ ਝੋਟੀ ਦਿਖਾਉਣੇ ਆ ਇੱਕ। ਬਾਈ, ਖੋਲ ਕੇ ਚਲਾਈ ਇਹਨੂੰ।
ਆ ਦਿਖਾਈ ਤੇਰੇ ਵਾਲੀ।
ਲੈ ਸੱਜਣੋ, ਲੇਵਾ ਲੂਵਾ ਨਾ ਇਹਦੇ ਵੀ ਚੰਗਾ ਲੱਗਿਆ ਤੇ ਉੱਤੋਂ ਇਹ ਸ਼ਾਇਦ ਦਰਮਿਆਨੇ ਰੇਟ ਵਾਲੀ ਝੋਟੀ ਦਿਖਾਊਂਗਾ ਮੈਂ। ਸੱਜਣਾ ਦੇ ਕਮੈਂਟ ਆਉਂਦੇ ਨੇ ਨਾ ਵੀ ਸਾਨੂੰ ਦਰਮਿਆਨੇ ਰੇਟ ਵਾਲੀਆਂ ਝੋਟੀਆਂ ਵੀ ਮੰਡੀ ਤੋਂ ਦਿਖਾਇਆ ਕਰੋ। ਬਾਕੀ ਸੱਜਣੋ, ਥਣ ਥਨੌਟ ਦੀਆਂ ਝੋਟੀਆਂ ਸਾਰੀਆਂ ਚੰਗੀਆਂ ਬਾਈ ਹੋਰਾਂ ਕੋਲੇ ਤੇ ਇਹਦਾ ਵੀ ਸਿੰਗ ਸੁੰਗ ਟੌਪ ਕੁਆਲਿਟੀ ਵਾਲਾ। ਐ ਨੂੰ ਲੈ ਚੱਲੋ ਜੀ। ਮੱਝ ਲਾ ਲਿਓ ਸੱਜਣੋ, ਝੋਟੀ ਲਾ ਲਿਓ, ਕਿਉਂਕਿ ਕਈ ਵਾਰੀ ਤੁਸੀਂ ਕਹਿ ਦਿੰਦੇ ਹੋ ਮੱਝਾਂ ਨੂੰ ਵੀ ਝੋਟੀਆਂ ਕਹਿ ਦਿੰਦੇ ਆ, ਤੇ ਇਹ ਸੱਜਣੋ ਤੁਹਾਡੀ ਸਮਝ ਆ। ਤੇ ਬਾਕੀ ਸੂਆ ਸਾ ਨਾ ਮੈਂ ਬਾਈ ਨੂੰ ਪੁੱਛ ਕੇ ਦੱਸ ਦੂੰਗਾ। ਬਾ ਮੋੜ ਲਓ ਜੀ। ਤੇ ਬਾਕੀ ਨਾ ਸੱਜਣੋ ਲੇਵਾ ਲੂਵਾ ਚੰਗਾ, ਜਿੱਡੀ ਕਾਪ ਆ ਉਹ ਹਿਸਾਬ ਨਾਲ ਲੇਵਾ ਪੂਰਾ ਡਬਲ ਆ। ਇਹ ਆਪਣੀ ਹੈ ਝੋਟੀ ਜੀ? ਆਪਣਾ ਨਾਮ ਕੀ ਹੈ ਜੀ? ਇਧਰਲੇ ਪਾਸੇ ਆ ਜੀ। ਦਰਸ਼ਨ ਸਿੰਘ। ਇਹਨਾਂ ਆ ਮਾਈਕ ਹੱਥ 'ਚ ਫੜ ਲਓ ਜੀ, ਉਹ ਹੱਥ 'ਚ ਫੜ ਲਓ। ਪਿੰਡ ਕਿਹੜਾ ਜੀ ਆਪਣਾ? ਧਨੌਲਾ ਜੀ। ਧਨੌਲਾ। ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਸਾਰੀ ਉਮਰ ਹੀ ਹੋ ਗਈ।
ਅੱਛਾ, ਪੁਰਾਣਾ ਤਜਰਬਾ। ਇਹ ਕਿਹੜਾ ਸੂਆ ਝੋਟੀ ਜਿਹੜੀ ਤੋਰੀ ਆਪਾਂ?
ਤੀਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਨੂੰ ਹੋ ਗਏ ਜੀ 8 ਦਿਨ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਦੇਖੋ ਜੀ, ਦੁੱਧ ਪੁੱਤ ਕਰਮਾਂ ਦਾ ਹੁੰਦਾ ਸੀ, ਤੋਲਦੇ ਨਹੀਂ।
ਨਹੀਂ, ਆਈਡੀਆ ਜਾਂ ਕੋਈ?
ਨਹੀਂ, ਆਈਡੀਆ ਤਾਂ ਬਾਕੀ ਦੁੱਧ ਅਸੀਂ ਤਾਂ ਚੋ ਕੇ ਧਾਰਾਂ ਮਾਰ ਕੇ ਲੈਂਦੇ ਆ, ਧਾਰਾਂ ਮਾਰ ਕੇ ਵੇਚਦੇ।
ਅੱਛਾ ਅੱਛਾ, ਰੇਟ ਇਹਦਾ ਕੀ ਰਹੂਗਾ?
ਰੇਟ 1.5 ਮੰਗਦੇ ਆ।
1.5। ਨਾਲੇ ਕਹਿੰਦੇ ਥੋੜਾ ਬਾਜ਼ਾਰ ਠੰਡਾ ਪਹਿਲਾਂ ਨਾਲੋਂ, ਫਰਕ ਆ ਨਾ।
ਹਿਸਾਬ ਨਾਲ ਜਿਵੇਂ ਹੋਇਆ ਚੱਲ ਜਾਂਦਾ ਬਸ।
ਅੱਛਾ, ਕਿੰਨੇ ਕੁ ਦੀ ਛੱਡ ਦਾਂਗੇ ਆਪਾਂ?
ਛੱਡ ਦਿਆਂਗੇ ਜਦੋਂ ਲੋਟ ਆ ਗਿਆ ਬਸ, ਜਿਵੇਂ ਲੋਟ ਆ ਜਾਂਦਾ ਉਵੇਂ, ਇੱਥੇ ਕਿਹੜਾ ਗਿਣ ਕੇ ਪਾਏ ਹੁੰਦੇ ਆ।
ਜਿੱਥੇ ਜੇ ਗਰਾਰੀ ਅੜ ਗਈ ਉੱਥੇ ਹੀ ਛੱਡ।
ਉੱਥੇ ਹੀ ਵੇਚ ਦੇਣੀ ਆ, ਉਹ ਵੇਚਣੀ ਹੁੰਦੀ ਆ, ਪਰ ਮੈਂ ਦਾ ਲੇਖਾ ਕੋਈ ਨਹੀਂ ਥਣ ਲੇਵੇ।
ਠੀਕ ਹੈ ਜੀ। ਲੈ ਬਾਕੀ ਸੱਜਣੋ, ਰਾਮਪੁਰਾ ਫੂਲ ਮੰਡੀ ਦਾ ਤੁਹਾਨੂੰ ਹੋਰ ਦਿਖਾਉਣਾ ਝੋਟੀਆਂ ਅੱਗੇ ਮੈਂ।